ਕਿੰਨੇ ਹੋ ਗਏ ਜੀ?
ਇਹ 35 ਦੇ ਲਾਗੇ ਜਾਣੀ ਜੀ ਗੱਡੀ।
ਕੋਈ ਦੇਖ ਲਓ ਕਿੰਨੇ
ਤਿੰਨ ਤਿੰਨ ਖੜੇ ਹੋ, ਤਿੰਨ ਤਿੰਨ ਫਾਈਲ ਬਣਾ ਕੇ। तीनों तीन की फाइल में हो।
ਚਲੋ, ਜਿਹੜੇ ਜਿਹੜੇ ਵਿੱਚ ਸੋ ਰਹੇ ਆ, ਛੋਟੇ ਬੱਚਿਆਂ ਨਾਲ ਬੈਠੇ ਰਹੋ।
ਆਹੀ ਆ ਜੀ।
ਕਿੰਨੇ ਆ? ਆਹ ਦੇਖੋ ਜੀ, ਆਹ ਦੇਖੋ, ਇਹ ਛੋਟਾ ਜਿਹਾ ਬੱਚਾ ਹੈ, ਜਿਹਨੇ ਅਜੇ ਦੁਨੀਆ ਵੀ ਨਹੀਂ ਦੇਖੀ, ਇਹਨੂੰ ਦੁਨੀਆ ਬਾਰੇ ਕੋਈ ਪਤਾ ਨਹੀਂ ਹੈਗਾ। ਇੱਕ ਉਹ ਛੋਟਾ ਜਿਹਾ ਬੱਚਾ ਹੈ। ਮੈਂ ਇਸ ਚੀਜ਼ ਤੋਂ ਹੈਰਾਨ ਆ, ਜੇ ਪੰਜਾਬ ਪੁਲਿਸ ਨੂੰ ਇਹਨਾਂ ਦੀ ਇੰਨੀ ਪਰਵਾਹ ਆ, ਇਹਨਾਂ ਨੂੰ ਖੁਦ ਆਪਣੀ ਪਰਵਾਹ ਕਿਉਂ ਨਹੀਂ ਹੈਗੀ? ਤੁਸੀਂ ਧਾਰਮਿਕ ਸਥਾਨ ਤੇ, ਇੱਕ ਮਿੰਟ ਜੀ, ਹੈਲੋ, ਤੁਸੀਂ ਮੱਥਾ ਟੇਕਣ ਜਾ ਰਹੇ ਹੋ, ਪਰਮਾਤਮਾ ਤੁਹਾਡੀ ਮਨੋਕਾਮਨਾ ਪੂਰੀ ਕਰੇ, ਪਰ ਤੁਸੀਂ ਭਾਰ ਢੋਣ ਵਾਲੀ ਗੱਡੀ ਦੇ ਵਿੱਚ ਸਵਾਰੀ ਨਹੀਂ ਬਿਠਾ ਸਕਦੇ, ਠੀਕ ਹੈ? ਅਗਰ ਖੁਦਾ ਨਾ ਖਾਸਤਾ ਕੋਈ 19 21 ਕੋਈ ਇਹੋ ਜਿਹੀ ਗੱਲਬਾਤ ਹੋ ਜਾਂਦੀ ਹੈ, ਫਿਰ ਤੁਸੀਂ ਕਹਿਣਾ ਜੀ ਹੁਸ਼ਿਆਰਪੁਰ ਪੁਲਿਸ ਕੀ ਕਰਦੀ ਹੈ, ਹੁਸ਼ਿਆਰਪੁਰ ਪ੍ਰਸ਼ਾਸਨ ਕੀ ਕਰਦਾ ਹੈ। ਹੁਣ ਤੁਹਾਨੂੰ ਦੱਸਦੇ ਹਾਂ ਕਿ ਜਦੋਂ ਕੋਈ ਵਿਅਕਤੀ ਹੁਸ਼ਿਆਰਪੁਰ ਦੇ ਵਿੱਚੋਂ ਆ ਕੇ ਟ੍ਰੈਫਿਕ ਰੂਲਾਂ ਦੀ ਪਾਲਣਾ ਨਹੀਂ ਕਰਦਾ ਤੇ ਹੁਸ਼ਿਆਰਪੁਰ ਪੁਲਿਸ ਕੀ ਕਰਦੀ ਹੈ, ਉਹ ਤੁਹਾਨੂੰ ਦੱਸਦੇ ਹਾਂ। ਬੇਟਾ, ਆਪਣੇ ਕਾਗਜ਼ ਲੈ ਕੇ ਆਓ ਗੱਡੀ ਦੇ।
ਤੁਹਾਨੂੰ ਕਿਸੇ ਨੇ ਨਹੀਂ ਰੋਕਿਆ ਰਾਹ 'ਚ? ਰੋਕਿਆ, ਕੀ ਕਿਹਾ ਉਹਨੇ? ਇੰਨਾ ਵਜਨ ਨਾ ਪਾਇਆ ਕਰੋ।
ਵੀ ਜਿੰਨਾ ਵੀ ਤੁਹਾਡੇ ਤੇ ਯਾਤਰੀ ਹੋ ਵੀ ਤੁਸੀਂ ਜਾ ਸਕਦੇ ਹੋ, ਐਕਟਿਵਾ ਨੂੰ ਮਾਫ ਕੀਤਾ ਹੈਗਾ।
ਬੇਟਾ, ਤੁਸੀਂ ਨਵੀਂ ਗੱਡੀ ਲਈ ਹੈ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਇਸ ਚੀਜ਼ ਦੀਆਂ, ਪਰ ਜੇ ਤੁਸੀਂ ਟ੍ਰੈਫਿਕ ਰੂਲਾਂ ਦੀ ਪਾਲਣਾ ਨਹੀਂ ਕਰੋਗੇ, ਇਹ ਜਿਹੜੇ ਗਿਫਟ ਹੈ ਇਹ ਤੁਹਾਨੂੰ ਮਿਲਦੇ ਰਹਿਣਗੇ, ਠੀਕ ਹੈ? ਜਿਹੜਾ ਤੁਸੀਂ ਸਨਰੂਫ ਕਰ ਰਹੇ ਹੋ, ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਪੰਜਾਬ ਵਾਸੀਆਂ ਨੂੰ ਬੜੇ ਅਦਬ ਤੇ ਸਤਿਕਾਰ ਨਾਲ ਬੇਨਤੀ ਕਰਨੀ ਚਾਹਾਂਗਾ ਕਿ ਕੋਈ ਵੀ ਵਿਅਕਤੀ ਸਨਰੂਫ ਨਾ ਕਰੇ, ਕਿਉਂਕਿ ਅਸੀਂ ਕੱਲ੍ਹ ਹੀ ਇਹਦੇ ਚਾਈਨਾ ਡੋਰ, ਇੱਕ ਪਤੰਗ ਆ ਕੇ ਸੜਕ ਦੇ ਵਿੱਚ ਗਿਰ ਗਈ ਸੀ। ਉਹ ਜਦੋਂ ਪਤੰਗ ਆਪਾਂ ਫੜੀ ਤੇ ਚਾਈਨਾ ਡੋਰ ਸੀ ਉਹਦੇ ਨਾਲ, ਅਗਰ ਉਹ ਕਿਸੇ ਵੀ ਵਿਅਕਤੀ ਦੇ ਗਲ ਵਿੱਚ ਫਿਰ ਜਾਂਦੀ ਹੈ ਤੇ ਬਹੁਤ ਘਾਤਕ ਸਿੱਧ ਹੋਊਗੀ, ਇਹਦੇ ਨਾਲ ਮੌਤ ਵੀ ਹੋ ਸਕਦੀ ਹੈ। ਇੱਕ ਦਿਨ ਆਪਾਂ ਹੁਸ਼ਿਆਰਪੁਰ ਦੇ ਵਿੱਚ ਹੀ ਦੇਖੇ ਸੀ, ਦੋ ਛੋਟੇ ਛੋਟੇ ਬੱਚੇ ਇੱਕ ਬੇਟੀ ਸੀ, ਇੱਕ ਬੇਟਾ ਸੀ, ਉਹ ਵੀ ਸਨਰੂਫ ਉੱਪਰ ਜਿਹੜਾ ਕਿ ਗਰਦਨਾਂ ਉਹਨੇ ਕੱਢੀਆਂ ਹੋਈਆਂ ਸੀ ਤੇ ਬੜਾ ਇੰਜੋਏ ਕਰ ਰਹੇ ਸੀਗੇ ਆਪਣੇ ਮਨ ਨੂੰ, ਪਰ ਇਹ ਇੰਜੋਏ ਨਹੀਂ ਹੈ, ਇਹ ਬੜਾ ਖਤਰਨਾਕ ਖੇਡ ਹੈ। ਮੈਂ ਸਾਰੇ ਪੇਰੈਂਟਸ ਨੂੰ ਬੇਨਤੀ ਕਰੂੰਗਾ ਕਿ ਪਲੀਜ਼ ਇਸ ਤਰ੍ਹਾਂ ਕਰਕੇ ਆਪਣੇ ਬੱਚਿਆਂ ਦੀ ਜਿਹੜੀ ਕੀਮਤੀ ਜਾਨ ਹੈ, ਉਹਨੂੰ ਖਤਰੇ ਦੇ ਵਿੱਚ ਨਾ ਪਾਓ। ਇਹ ਸਰ ਤੁਹਾਡਾ ਗਿਫਟ ਹੈ, ਇਹਨੂੰ ਪਲੀਜ਼ ਸੰਭਾਲ ਕੇ ਰੱਖਣਾ ਤੇ ਅੱਗੇ ਤੋਂ ਤੁਸੀਂ ਇਸ ਤਰ੍ਹਾਂ ਨਹੀਂ ਕਰਨਾ। ਮੈਂ ਤੁਹਾਡੇ ਤੋਂ ਉਮੀਦ ਕਰਦਾ ਕਿ ਅੱਗੇ ਤੋਂ ਤੁਸੀਂ ਇਸ ਤਰ੍ਹਾਂ ਨਹੀਂ ਕਰੋਗੇ। ਬੋਲੋ ਸੌਰੀ। ਲੈ, ਹਾਂਜੀ, ਜਾਓ।
ਮਹਿੰਦਰਾ ਬਲੈਰੋ ਜੀ।
ਭਗਤ ਜੀ, ਇੱਕ ਛੋਟਾ ਜਿਹਾ ਸਵਾਲ ਹੈ ਵੀ ਜਿੰਨਾ ਵੀ ਤੁਸੀਂ ਇਹ ਕੰਮ ਕਰ ਰਹੇ ਆ, ਜਿੰਨਾ ਵੀ ਹੁਸ਼ਿਆਰਪੁਰ ਦੀ ਟ੍ਰੈਫਿਕ ਨੂੰ ਈਜ਼ੀ ਕਰਨ ਲਈ ਜੋ ਵੀ ਉਪਰਾਲਾ ਕਰ ਰਹੇ ਆ, ਇਹਨਾਂ ਦੀ ਸ਼ੁਰੂਆਤ ਕਿੱਥੋਂ ਹੋ ਰਹੀ ਹੈ ਤੇ ਕਿਹਨਾਂ ਦੇ ਨਿਰਦੇਸ਼ਾਂ ਦੇ ਅਨੁਸਾਰ ਤੁਸੀਂ ਇਹ ਕੰਮ ਕਰ ਰਹੇ ਆ?
ਇਹ ਸਾਡੇ ਬਹੁਤ ਹੀ ਸਤਿਕਾਰਯੋਗ ਐਸਐਸਪੀ ਹੁਸ਼ਿਆਰਪੁਰ ਜੀ ਹੈ। ਉਹ ਜਿੱਦਾਂ ਸਾਨੂੰ ਸਮੇਂ-ਸਮੇਂ ਤੇ ਗਾਈਡਲਾਈਨ ਦਿੰਦੇ ਆ, ਅਸੀਂ ਉਹਨਾਂ ਦੇ ਹੁਕਮਾਂ ਮੁਤਾਬਕ ਜਿਹੜੀ ਇਹ ਡਿਊਟੀ ਕਰ ਰਹੇ ਆ। ਜਿਸ ਤਰ੍ਹਾਂ ਤੁਸੀਂ ਇਹ ਦੇਖਿਆ ਕਿ ਇਹ ਕਿਹੜੀ ਗੱਡੀ ਹੈ?
ਬਲੈਰੋ।
ਮਹਿੰਦਰਾ ਬਲੈਰੋ। ਇਹਦੇ ਵਿੱਚ ਇਹ ਧੂਰੀ ਤੋਂ ਆਏ ਆ, ਮੱਥਾ ਟੇਕਣ ਵਾਸਤੇ ਪਹਾੜੀ ਏਰੀਏ ਵਿੱਚ ਗਏ ਆ। ਔਰ ਦੇਖੋ, ਇਹਦੇ ਵਿੱਚ 35 ਲੋਕ ਜਿਹੜੇ ਆ, ਉਹ ਗੱਡੀ ਦੇ ਵਿੱਚ ਬੈਠੇ ਆ, ਜਦ ਕਿ ਇਹ ਜਿਹੜੀ ਭਾਰ ਢੋਣ ਵਾਲੀ ਗੱਡੀ ਹੈ, ਇਹਦੇ ਵਿੱਚ ਇਸ ਤਰ੍ਹਾਂ ਇਹ ਡਬਲ ਡੈਕਰ ਕਰਕੇ ਗੱਡੀ ਨੂੰ, ਸਵਾਰੀਆਂ ਨੂੰ, ਸੰਗਤ ਨੂੰ ਨਹੀਂ ਬਿਠਾ ਸਕਦੇ। ਮੈਂ ਤੁਹਾਡੇ ਮਾਧਿਅਮ ਰਾਹੀਂ ਪੂਰੇ ਪੰਜਾਬ ਦੀ ਜਿਹੜੀ ਸੰਗਤ ਹੈ, ਪੰਜਾਬ ਦੇ ਲੋਕਾਂ ਨੂੰ ਬੜੇ ਅਦਬ ਤੇ ਸਤਿਕਾਰ ਨਾਲ ਬੇਨਤੀ ਕਰਨੀ ਚਾਹਾਂਗਾ ਕਿ ਆਪ ਜੀ ਜਦੋਂ ਵੀ ਕਿਸੇ ਧਾਰਮਿਕ ਸਥਾਨ ਤੇ ਨਤਮਸਤਕ ਹੋਣ ਵਾਸਤੇ ਜਾਂਦੇ ਹੋ ਤੇ ਪਲੀਜ਼ ਜਿਹੜੀਆਂ ਭਾਰ ਢੋਣ ਵਾਲੀਆਂ ਗੱਡੀਆਂ, ਉਹਨਾਂ ਦੇ ਵਿੱਚ ਨਾ ਜਾਓ। ਇਹਨਾਂ ਵਿੱਚ ਸਫ਼ਰ ਕਰਨਾ ਬਹੁਤ ਖਤਰਨਾਕ ਸਿੱਧ ਹੋ ਸਕਦਾ। ਅਗਰ ਮਾੜਾ ਜਿਹਾ ਵੀ ਕਿਤੇ ਜਿਗ ਜੈਗ ਕੋਈ ਡੋਲਦੀ ਹੈ ਗੱਡੀ ਤੇ ਕੋਈ ਵੀ ਜਿਹੜਾ ਵੱਡਾ ਹਾਦਸਾ ਵਾਪਰ ਸਕਦਾ। ਤੇ ਮੈਂ ਵੀ ਬੇਨਤੀ ਕਰਾਂਗਾ ਕਿ ਕੋਈ ਵੀ ਪੰਜਾਬ ਦਾ ਵਿਅਕਤੀ ਅਗਰ ਹੁਸ਼ਿਆਰਪੁਰ ਨੂੰ ਕ੍ਰਾਸ ਕਰਦਾ ਹੈ ਤੇ ਬੜਾ ਸੋਚ ਸਮਝ ਕੇ ਕ੍ਰਾਸ ਕਰੇ। ਅਸੀਂ ਕੋਈ ਵੀ ਗੱਡੀ ਅੱਜ ਜਿਹੜੀ ਹੈ ਹੁਸ਼ਿਆਰਪੁਰ ਦੇ ਵਿੱਚੋਂ ਨਾ ਆਉਣ ਦੇਣੀ ਹੈ, ਨਾ ਜਾਣ ਦੇਣੀ ਹੈ। ਅਸੀਂ ਸਪੈਸ਼ਲ ਇੱਥੇ ਇੱਕ ਟਾਸਕ ਰੱਖਿਆ ਵੀ ਕੋਈ ਵੀ ਗੱਡੀ ਜਿਹੜੀ ਹੁਸ਼ਿਆਰਪੁਰ ਦੇ ਵਿੱਚ ਇਦਾਂ ਨਹੀਂ ਐਂਟਰ ਹੋ ਸਕਦੀ ਤੇ ਨਾ ਹੀ ਆ ਸਕਦੀ ਹੈ, ਨਾ ਹੀ ਜਾ ਸਕਦੀ ਹੈ। ਔਰ ਜਿਹੜੀ ਗੱਡੀ ਅਸੀਂ ਇਦਾਂ ਫੜਾਂਗੇ, ਉੱਤੇ ਬਿਲਕੁਲ ਜੋ ਕਾਨੂੰਨੀ ਕਾਰਵਾਈ ਬਣਦੀ ਹੈ, ਉਹ ਅਸੀਂ ਕਰਾਂਗੇ। ਆ ਲਓ ਜੀ, ਇਹ ਤੁਹਾਡਾ ਗਿਫਟ ਹੈ ਧੂਰੀ ਵਾਲਿਓ, ਇਹ ਤੁਹਾਡਾ ਗਿਫਟ ਹੈ। ਤੇ ਜਦੋਂ ਤੁਸੀਂ ਦੁਬਾਰੇ ਹੁਸ਼ਿਆਰਪੁਰ ਆਉਣਾ ਹੈ ਤੇ ਪਲੀਜ਼ ਇਦਾਂ ਨਹੀਂ ਕਰਨਾ, ਠੀਕ ਹੈ ਜੀ? ਤੁਹਾਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਰਿਹਾ? ਬੋਲੋ। ਹਾਂ, ਇਹਨੂੰ ਬੇਟਾ ਸੰਭਾਲ ਕੇ ਰੱਖਣਾ। ਜਦੋਂ ਦੂਜੀ ਵਾਰੀ ਫੇਰ ਕਦੇ ਹੁਸ਼ਿਆਰਪੁਰ ਆਉਣ ਦਾ ਮੌਕਾ ਮਿਲੇ, ਇਹਨੂੰ ਜ਼ਰੂਰ ਦੇਖਣਾ। Thank you.